ਕਹਿੰਦੇ ਨੇ Punjab Police ਦੇ ਨਾਮ ਤੋਂ ਵੱਡੇ ਵੱਡੇ ਥਰ-ਥਰ ਕੰਬਦੇ ਨੇ, ਪਰ ਅੰਮ੍ਰਿਤਸਰ ਦੇ ਵਿੱਚ Punjab Police ਦੇ ਇੱਕ ਥਾਣੇਦਾਰ ਨੇ ਅਜਿਹਾ ਸਬੂਤ ਦਿੱਤਾ ਹੈ ਕਿ ਹਰ ਕੋਈ ਇਸ ਥਾਣੇਦਾਰ ਦੀਆਂ ਤਾਰੀਫਾਂ ਕਰ ਰਿਹਾ ਹੈ। ਦਰਅਸਲ ਅੰਮ੍ਰਿਤਸਰ ਪੁਲਿਸ ਦੇ ਥਾਣੇਦਾਰ ਨੇ ਇਮਾਨਦਾਰੀ ਦਾ ਸਬੂਤ ਦਿੱਤਾ ਹੈ। ਰਾਹਗੀਰ ਦੀ ਜੇਬ ਚੋਂ ਡਿੱਗਿਆ ਮੋਬਾਈਲ ਵਾਪਸ ਕਰ ਦਿੱਤਾ। ਮੋਟਰਸਾਈਕਲ ਸਵਾਰ ਦੀ ਜੇਬ ਚੋਂ ਮੋਬਾਈਲ ਡਿੱਗ ਪਿਆ ਸੀ, ਜੋ ਉਸਨੇ ਨਵਾਂ ਲਿਆ ਸੀ, ਤੇ ਕੁਝ ਦੇਰ ਬਾਅਦ ਪਤਾ ਲੱਗਣ ਤੇ ਵਿਅਕਤੀ ਜਦੋਂ ਪਰੇਸ਼ਾਨ ਹੋਇਆ ਤਾਂ ਉਸ ਨੂੰ ਇਹ ਫੋਨ ਵਾਪਸ ਪੁਲਿਸ ਕੋਲੋਂ ਮਿਲਿਆ। ਰਾਹਗੀਰ ਨੇ ਇਸ ਮੌਕੇ ਟ੍ਰੈਫਿਕ ਪੁਲਿਸ ਦਾ ਧੰਨਵਾਦ ਕੀਤਾ ਹੈ।
ਸਰ ਜੀ, ਮੇਰਾ ਨਾਮ ਹੈਗਾ ਸਲਿਲ ਦੂਆ, ਮੈਂ ਗ੍ਰੀਨ ਐਵਨਿਊ ਰਹਿੰਦਾ। ਮੇਰਾ ਫੋਨ ਡਿੱਗ ਪਿਆ ਸੀ ਇਨਕਮ ਟੈਕਸ ਚੌਂਕ ਵਿੱਚ, ਇਹ ਇੰਸਪੈਕਟਰ ਸਾਹਿਬ ਨੇ ਮੈਨੂੰ ਲੱਭ ਕੇ ਦਿੱਤਾ। ਇਹਨਾਂ ਦਾ ਬਹੁਤ ਬਹੁਤ thanks. ਮੇਰੀ ਸਾਰੀ ਚੀਜ਼ਾਂ ਵਿੱਚ ਹੈਗੀਆਂ ਸੀ, ਜਿਹਨਾਂ ਦੇ ਮੇਰਾ ਬੜਾ ਨੁਕਸਾਨ ਹੋਣਾ ਸੀ।
ਕਿੱਥੋਂ ਆ ਰਹੇ ਸੀ ਤੁਸੀਂ, ਕਿੱਥੇ ਜਾ ਰਹੇ?
ਤਾਂ ਮੈਂ ਬੈਂਕ ਜਾ ਜਾ ਰਿਹਾ ਸੀ, ਸਟੈਂਡਰਡ ਚਾਰਟਰਡ ਬੈਂਕ।
ਤੁਹਾਨੂੰ ਪਤਾ ਨਹੀਂ ਲੱਗਾ ਫੋਨ ਤੁਹਾਡੇ?
ਮੈਂ ਸਟੈਂਡ ਲਗਾਇਆ ਤੇ ਮੈਂ ਪਾਕਟ 'ਚ ਹੱਥ ਲਗਾਇਆ ਤੇ ਮੇਰਾ ਮੋਬਾਈਲ ਨਹੀਂ ਸੀਗਾ। ਮੈਂ ਇਹਨਾਂ ਕੋਲ ਆਇਆ ਤੇ ਇਹਨਾਂ ਨੇ ਕਿਹਾ ਸਾਡੇ ਕੋਲ ਹੈਗਾ, ਤੁਸੀਂ ਫਿਕਰ ਨਾ ਕਰੋ। ਮੈਂ ਸਰ ਮੈਂ ਕਿਹਾ ਜਿਸ ਰਸਤੇ ਆਇਆ ਉਸ ਰਸਤੇ ਡਿੱਗਾ ਹੋਣਾ। ਮੈਂ ਉਸ ਰਸਤੇ ਇਹਨਾਂ ਕੋਲ ਰਿਕੁਐਸਟ ਕਰਨ ਆਇਆ ਸਾਂ ਕਿ ਮੈਂ ਇੱਧਰੋਂ ਨੋ ਐਂਟਰੀ ਤੋਂ ਮੋਟਰਸਾਈਕਲ ਲੈ ਜਾਵਾਂ, ਤੇ ਇਹਨਾਂ ਨੇ ਕਿਹਾ ਮੋਬਾਈਲ ਗੁਆਚਾ। ਮੈਂ ਕਿਹਾ ਹਾਂਜੀ, ਮੇਰਾ ਮੋਬਾਈਲ ਗੁਆਚਾ। ਇਹਨਾਂ ਨੇ ਕਿਹਾ ਸਾਡੇ ਕੋਲ ਹੈਗਾ, ਤੁਸੀਂ ਚਿੰਤਾ ਨਾ ਕਰੋ। ਪਰ ਅੱਜ ਕੱਲ੍ਹ ਸਾਰਾ ਕੁਝ ਇਹਦੇ 'ਚ ਹੀ ਹੁੰਦਾ ਜੇ, ਟੈਲੀਫੋਨ ਨੰਬਰ ਵਗੈਰਾ ਜਾਂ ਆਧਾਰ ਕਾਰਡ ਜਾਂ ਕੁਛ, ਸਭ ਕੁਛ ਸਭ ਕੁਝ ਇਹਦੇ 'ਚ ਹੀ ਹੁੰਦਾ ਅੱਜ ਕੱਲ੍ਹ। ਪਰ ਮੈਂ ਤੇ ਬੜਾ ਸੈਟੀਸਫਾਈਡ ਹੈਗਾ ਜੀ। ਅੱਜ ਮੈਂ ਮੇਰਾ ਦੋਸਤ ਵੀ ਇੱਕ ਹੈਗਾ ਪੁਲਿਸ ਵਿੱਚ, ਮੈਂ ਪਹਿਲੇ ਸੋਚਿਆ ਕਿ ਉਹਨੂੰ ਫੋਨ ਕਰਾਂ ਕਿ ਉਹ ਦੇਖ ਦਵੇ, ਫਿਰ ਉਹ ਫਿਰ ਇਹਨਾਂ ਨੇ ਕਿਹਾ ਸਾਡੇ ਕੋਲ ਹੈਗਾ, ਫਿਰ ਮੈਂ ਕਿਹਾ ਠੀਕ ਹੈ। ਮੈਂ ਮੈਂ ਨਾ ਇਹਨਾਂ ਨੇ ਕਿਹਾ ਮੇਰੇ ਕੋਲ ਹੈਗਾ ਤੇ ਮੇਰੀ ਚਿੰਤਾ ਮੁੱਕ ਗਈ। ਮੈਂ ਤੇ ਇੱਥੋਂ ਰੋਜ਼ ਲੰਘਣਾ ਵੈਸੇ, ਤੇ ਇਹ ਆਪਣੀ ਡਿਊਟੀ ਬੜੀ ਮੁਸਤੈਦੀ ਨਾਲ ਕਰਦੇ ਹੁੰਦੇ ਆ। ਮੈਂ ਦੇਖਣਾ ਇਹਨਾਂ ਨੂੰ ਇੱਥੋਂ ਲੰਘਦੇ ਆ ਤੇ ਇਹ ਕੰਮ ਠੀਕ ਕਰਦੇ ਹੁੰਦੇ ਆ।
ਆਪਣਾ ਸ਼ੁਭ ਨਾਮ ਮਨਜੀਤ ਸਿੰਘ, ਐਸ ਐਮ ਮਨਜੀਤ ਸਿੰਘ, ਕਸਟਮ ਚੌਂਕ ਦੇ ਵਿੱਚ ਡਿਊਟੀ ਕਰ ਰਿਹਾ ਜੀ।
ਹਾਂਜੀ।
ਜਿਹਦੇ ਇੱਕ ਰਾਹਗੀਰ ਜਾਂਦੇ ਦਾ ਮੋਬਾਈਲ ਡਿੱਗ ਪਿਆ, ਉਹ ਵਾਪਸ ਘੁੰਮ ਕੇ ਆਇਆ ਆਪਣੀ ਮੋਟਰ ਐਕਟਿਵਾ ਤੇ, ਉਹਨੂੰ ਮੋਬਾਈਲ ਉਹਦਾ ਵਾਪਸ ਕੀਤਾ, ਉਹਨੇ ਸਾਡਾ thanks ਕੀਤਾ ਜੀ। ਦਿਵਾਲੀ ਦਾ ਤਿਉਹਾਰ ਜੀ, ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ ਹੋਣ ਜੀ, thanks ਜੀ। ਮੇਰੀ ਆਦਤ ਵੀ ਐ ਐ ਚੌਂਕ 'ਚ ਲਾ ਕੇ ਪੰਜਵਾਂ ਛੇਵਾਂ ਮੋਬਾਈਲ ਦੇ ਚੁੱਕਾ ਜੀ, ਤੇ ਡਿੱਗਦਾ ਆਪਾਂ ਚੀਜ਼ ਵਾਪਸ ਕਰ ਦਿੰਦੇ ਹਾਂ ਜੀ। ਉਹਨੇ ਸਾਡਾ thank you ਕੀਤਾ, ਬਹੁਤ ਧੰਨਵਾਦ ਕੀਤਾ।
ਪਰ ਲੱਗਦਾ ਕਿ ਉਹ ਦੋ ਤਿੰਨ ਵਾਰੀ ਗੇੜੇ ਕੱਢ ਗਿਆ ਸੀ।
ਨਹੀਂ, ਮ- ਮਤਲਬ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ, ਸ਼ਾਂਤ ਖੁਸ਼ੀ ਮਿਲਦੀ?
ਸਾਡੇ ਸਾਡੇ ਆਪ ਨੂੰ ਬਹੁਤ ਸਕੂਨ ਮਿਲਦਾ ਜੀ ਕਿਸੇ ਦੀ ਚੀਜ਼ ਵਾਪਸ ਕਰਕੇ ਜੀ।
ਤੇ ਕਾਫੀ ਚਿਰ ਦਾ ਲੱਭਣ ਦਿਆ ਸੀ ਫੋਨ।
ਤਾਂ ਦੋ ਗੇੜੇ ਮਾਰ ਕੇ ਹਾਰ ਕੇ ਸਾਨੂੰ ਪੁੱਛਿਆ ਮੇਰਾ ਮੋਬਾਈਲ ਡਿੱਗਾ ਜੀ, ਅਸੀਂ ਆਪਣਾ ਮੋਬਾਈਲ ਲਓ ਜੀ, ਸਾਡੇ ਕੋਲ ਆ ਜੀ। Thank you ਜੀ, ਮਿਹਰਬਾਨੀ।
ਹੁਣ ਕਰਤਾ ਤੁਸੀਂ ਵਾਪਸ ਕਰਤਾ ਜੀ?
ਫੋਨ ਵਾਪਸ ਕਰਤਾ ਸ਼੍ਰੀਮਾਨ ਜੀ।
ਕਹਿੰਦੇ ਨੇ Punjab Police ਦੇ ਨਾਮ ਤੋਂ ਵੱਡੇ ਵੱਡੇ ਥਰ-ਥਰ ਕੰਬਦੇ ਨੇ, ਪਰ ਅੰਮ੍ਰਿਤਸਰ ਦੇ ਵਿੱਚ Punjab Police ਦੇ ਇੱਕ ਥਾਣੇਦਾਰ ਨੇ ਅਜਿਹਾ ਸਬੂਤ ਦਿੱਤਾ ਹੈ ਕਿ ਹਰ ਕੋਈ ਇਸ ਥਾਣੇਦਾਰ ਦੀਆਂ ਤਾਰੀਫਾਂ ਕਰ ਰਿਹਾ ਹੈ। ਦਰਅਸਲ ਅੰਮ੍ਰਿਤਸਰ ਪੁਲਿਸ ਦੇ ਥਾਣੇਦਾਰ ਨੇ ਇਮਾਨਦਾਰੀ ਦਾ ਸਬੂਤ ਦਿੱਤਾ ਹੈ। ਰਾਹਗੀਰ ਦੀ ਜੇਬ ਚੋਂ ਡਿੱਗਿਆ ਮੋਬਾਈਲ ਵਾਪਸ ਕਰ ਦਿੱਤਾ। ਮੋਟਰਸਾਈਕਲ ਸਵਾਰ ਦੀ ਜੇਬ ਚੋਂ ਮੋਬਾਈਲ ਡਿੱਗ ਪਿਆ ਸੀ, ਜੋ ਉਸਨੇ ਨਵਾਂ ਲਿਆ ਸੀ, ਤੇ ਕੁਝ ਦੇਰ ਬਾਅਦ ਪਤਾ ਲੱਗਣ ਤੇ ਵਿਅਕਤੀ ਜਦੋਂ ਪਰੇਸ਼ਾਨ ਹੋਇਆ ਤਾਂ ਉਸ ਨੂੰ ਇਹ ਫੋਨ ਵਾਪਸ ਪੁਲਿਸ ਕੋਲੋਂ ਮਿਲਿਆ। ਰਾਹਗੀਰ ਨੇ ਇਸ ਮੌਕੇ ਟ੍ਰੈਫਿਕ ਪੁਲਿਸ ਦਾ ਧੰਨਵਾਦ ਕੀਤਾ ਹੈ।
ਸਰ ਜੀ, ਮੇਰਾ ਨਾਮ ਹੈਗਾ ਸਲਿਲ ਦੂਆ, ਮੈਂ ਗ੍ਰੀਨ ਐਵਨਿਊ ਰਹਿੰਦਾ। ਮੇਰਾ ਫੋਨ ਡਿੱਗ ਪਿਆ ਸੀ ਇਨਕਮ ਟੈਕਸ ਚੌਂਕ ਵਿੱਚ, ਇਹ ਇੰਸਪੈਕਟਰ ਸਾਹਿਬ ਨੇ ਮੈਨੂੰ ਲੱਭ ਕੇ ਦਿੱਤਾ। ਇਹਨਾਂ ਦਾ ਬਹੁਤ ਬਹੁਤ thanks. ਮੇਰੀ ਸਾਰੀ ਚੀਜ਼ਾਂ ਵਿੱਚ ਹੈਗੀਆਂ ਸੀ, ਜਿਹਨਾਂ ਦੇ ਮੇਰਾ ਬੜਾ ਨੁਕਸਾਨ ਹੋਣਾ ਸੀ।
ਕਿੱਥੋਂ ਆ ਰਹੇ ਸੀ ਤੁਸੀਂ, ਕਿੱਥੇ ਜਾ ਰਹੇ?
ਸਰ, ਮੈਂ ਬੈਂਕ ਜਾ ਜਾ ਰਿਹਾ ਸੀ, ਸਟੈਂਡਰਡ ਚਾਰਟਰਡ ਬੈਂਕ।
ਤੁਹਾਨੂੰ ਪਤਾ ਨਹੀਂ ਲੱਗਾ ਫੋਨ ਤੁਹਾਡੇ?
ਮੈਂ ਸਟੈਂਡ ਲਗਾਇਆ ਤੇ ਮੈਂ ਪਾਕਟ 'ਚ ਹੱਥ ਲਗਾਇਆ ਤੇ ਮੇਰਾ ਮੋਬਾਈਲ ਨਹੀਂ ਸੀਗਾ। ਮੈਂ ਇਹਨਾਂ ਕੋਲ ਆਇਆ ਤੇ ਇਹਨਾਂ ਨੇ ਕਿਹਾ ਸਾਡੇ ਕੋਲ ਹੈਗਾ, ਤੁਸੀਂ ਫਿਕਰ ਨਾ ਕਰੋ। ਮੈਂ ਸਰ ਮੈਂ ਕਿਹਾ ਜਿਸ ਰਸਤੇ ਆਇਆ ਉਸ ਰਸਤੇ ਡਿੱਗਾ ਹੋਣਾ। ਮੈਂ ਉਸ ਰਸਤੇ ਇਹਨਾਂ ਕੋਲ ਰਿਕੁਐਸਟ ਕਰਨ ਆਇਆ ਸਾਂ ਕਿ ਮੈਂ ਇੱਧਰੋਂ ਨੋ ਐਂਟਰੀ ਤੋਂ ਮੋਟਰਸਾਈਕਲ ਲੈ ਜਾਵਾਂ, ਤੇ ਇਹਨਾਂ ਨੇ ਕਿਹਾ ਮੋਬਾਈਲ ਗੁਆਚਿਆ। ਮੈਂ ਕਿਹਾ ਹਾਂਜੀ, ਮੇਰਾ ਮੋਬਾਈਲ ਗੁਆਚਿਆ। ਤੇ ਇਹਨਾਂ ਨੇ ਕਿਹਾ ਸਾਡੇ ਕੋਲ ਹੈਗਾ, ਤੁਸੀਂ ਚਿੰਤਾ ਨਾ ਕਰੋ। ਸਰ, ਅੱਜ ਕੱਲ੍ਹ ਸਾਰਾ ਕੁਝ ਇਹਦੇ 'ਚ ਹੀ ਹੁੰਦਾ ਜੇ, ਟੈਲੀਫੋਨ ਨੰਬਰ ਵਗੈਰਾ ਜਾਂ ਆਧਾਰ ਕਾਰਡ ਜਾਂ ਕੁਛ, ਸਭ ਕੁਝ ਸਭ ਕੁਝ ਇਹਦੇ 'ਚ ਹੀ ਹੁੰਦਾ ਅੱਜ ਕੱਲ੍ਹ। ਪਰ ਮੈਂ ਤੇ ਬੜਾ ਸੈਟੀਸਫਾਈਡ ਹੈਗਾ ਜੀ। ਅੱਜ ਮੈਂ, ਮੇਰਾ ਦੋਸਤ ਵੀ ਇੱਕ ਹੈਗਾ ਪੁਲਿਸ ਵਿੱਚ, ਮੈਂ ਪਹਿਲੇ ਸੋਚਿਆ ਕਿ ਉਹਨੂੰ ਫੋਨ ਕਰਾਂ ਕਿ ਉਹ ਦੇਖ ਦਵੇ, ਫਿਰ ਉਹ ਫਿਰ ਇਹਨਾਂ ਨੇ ਕਿਹਾ ਸਾਡੇ ਕੋਲ ਹੈਗਾ। ਫਿਰ ਮੈਂ ਕਿਹਾ ਠੀਕ ਹੈ। ਮੈਂ ਮੈਂ ਨਾ ਇਹਨਾਂ ਨੇ ਕਿਹਾ ਮੇਰੇ ਕੋਲ ਹੈਗਾ ਤੇ ਮੇਰੀ ਚਿੰਤਾ ਮੁੱਕ ਗਈ। ਮੈਂ ਤੇ ਇੱਥੋਂ ਰੋਜ਼ ਲੰਘਣਾ ਵੈਸੇ, ਤੇ ਇਹ ਆਪਣੀ ਡਿਊਟੀ ਬੜੀ ਮੁਸਤੈਦੀ ਨਾਲ ਕਰਦੇ ਹੁੰਦੇ ਆ। ਮੈਂ ਦੇਖਣਾ ਇਹਨਾਂ ਨੂੰ ਇੱਥੋਂ ਲੰਘਦੇ ਆ ਤੇ ਇਹ ਕੰਮ ਠੀਕ ਕਰਦੇ ਹੁੰਦੇ ਆ।
ਆਪਣਾ ਸ਼ੁਭ ਨਾਮ ਮਨਜੀਤ ਸਿੰਘ, ਐਸ ਐਮ ਮਨਜੀਤ ਸਿੰਘ, ਕਸਟਮ ਚੌਂਕ ਦੇ ਵਿੱਚ ਡਿਊਟੀ ਕਰ ਰਿਹਾ ਜੀ।
ਅੱਜ
ਜਿਹੜੇ ਇੱਕ ਰਾਹਗੀਰ ਜਾਂਦੇ ਦਾ ਮੋਬਾਈਲ ਡਿੱਗ ਪਿਆ, ਉਹ ਵਾਪਸ ਘੁੰਮ ਕੇ ਆਇਆ ਆਪਣੀ ਮੋਟਰ ਐਕਟਿਵਾ ਤੇ, ਉਹਨੂੰ ਮੋਬਾਈਲ ਉਹਦਾ ਵਾਪਸ ਕੀਤਾ, ਉਹਨੇ ਸਾਡਾ thanks ਕੀਤਾ ਜੀ। ਦਿਵਾਲੀ ਦਾ ਤਿਉਹਾਰ ਜੀ, ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ ਹੋਣ ਜੀ। Thanks ਜੀ। ਮੇਰੀ ਆਦਤ ਵੀ ਐ ਐ ਚੌਂਕ 'ਚ ਲਾ ਕੇ ਪੰਜਵਾਂ ਛੇਵਾਂ ਮੋਬਾਈਲ ਦੇ ਚੁੱਕਾ ਜੀ, ਤੇ ਡਿੱਗਦਾ ਆਪਾਂ ਚੀਜ਼ ਵਾਪਸ ਕਰ ਦਿੰਦੇ ਆ ਜੀ। ਉਹਨੇ ਸਾਡਾ thank you ਕੀਤਾ, ਬਹੁਤ ਧੰਨਵਾਦ ਕੀਤਾ।
ਪਰ ਲੱਗਦਾ ਕਿ ਉਹ ਦੋ ਤਿੰਨ ਵਾਰੀ ਗੇੜੇ ਕੱਢ ਗਿਆ ਸੀ।
ਨਹੀਂ, ਮ- ਮਤਲਬ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ, ਸ਼ਾਂਤ, ਖੁਸ਼ੀ ਮਿਲਦੀ?
ਸਾਡੇ ਸਾਡੇ ਆਪ ਨੂੰ ਬਹੁਤ ਸਕੂਨ ਮਿਲਦਾ ਜੀ ਕਿਸੇ ਦੀ ਚੀਜ਼ ਵਾਪਸ ਕਰਕੇ ਜੀ।
ਤੇ ਫਿਰ ਕਾਫੀ ਚਿਰ ਦਾ ਲੱਭਣ ਦਿਆ ਸੀ ਫੋਨ।
ਤਾਂ ਦੋ ਗੇੜੇ ਮਾਰ ਕੇ ਹਾਰ ਕੇ ਸਾਨੂੰ ਪੁੱਛਿਆ ਮੇਰਾ ਮੋਬਾਈਲ ਡਿੱਗਾ ਜੀ, ਅਸੀਂ ਆਪਣਾ ਮੋਬਾਈਲ ਲਓ ਜੀ, ਸਾਡੇ ਕੋਲ ਆ ਜੀ। Thank you ਜੀ, ਮਿਹਰਬਾਨੀ।
ਹੁਣ ਕਰਤਾ ਤੁਸੀਂ ਵਾਪਸ ਕਰਤਾ ਜੀ?
ਫੋਨ ਵਾਪਸ ਕਰਤਾ ਸ਼੍ਰੀਮਾਨ ਜੀ।